ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਈਸ਼ਵਰ ਦਾ ਭਗਤ ਹੋਣ ਦਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਗਿਰੋਗੇ ਨਹੀਂ, ਇਸ ਦਾ ਮਤਲਬ ਇਹ ਹੈ ਕਿ ਜਦੋਂ ਵੀ ਤੁਸੀਂ ਗਿਰੋਗੇ ਤਾਂ ਉਹ ਤੁਹਾਨੂੰ ਸੰਭਾਲ ਲੈਣਗੇ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਬਹੁਤ ਅਮੀਰ ਆਦਮੀ ਦੀ, ਜਿਸ ਦੀ ਮੁਲਾਕਾਤ ਸੜਕ ਕਿਨਾਰੇ ਇੱਕ ਭਿਖਾਰੀ ਨਾਲ ਹੋਈ ਅਤੇ ਜਦੋਂ ਉਸਨੇ ਭਿਖਾਰੀ ਨੂੰ ਦੇਖਿਆ ਤਾਂ ਉਹ ਬਹੁਤ ਤੰਦਰੁਸਤ ਸੀ। ਉਸ ਨੂੰ ਪੁੱਛਿਆ ਕਿ ਤੂੰ ਭੀਖ ਕਿਉਂ ਮੰਗਦਾ ਹੈ, ਤੂੰ ਇੰਨਾ ਤੰਦਰੁਸਤ ਹੱਟਾ ਕੱਟਾ ਨੌਜਵਾਨ ਹੈ। ਉਸ ਭਿਖਾਰੀ ਨੇ ਕਿਹਾ, ਸਾਹਿਬ, ਮੇਰੇ ਕੋਲ ਕੋਈ ਕੰਮ ਧੰਦਾ ਨਹੀਂ ਹੈ। ਜੇਕਰ ਮੈਨੂੰ ਹੁਣੇ ਕੋਈ ਕੰਮ ਧੰਦਾ ਮਿਲ ਜਾਵੇ, ਮੈਂ ਭੀਖ ਮੰਗਣਾ ਛੱਡ ਦੇਵਾਂਗਾ। ਮੈਨੂੰ ਚੰਗਾ ਥੋੜ੍ਹੀ ਲੱਗਦਾ ਹੈ, ਪਰ ਨੌਕਰੀ ਨਹੀਂ ਹੈ, ਕੀ ਕਰਾਂ? ਉਸ ਬਹੁਤ ਅਮੀਰ ਆਦਮੀ ਨੇ ਕਿਹਾ ਕਿ ਮੇਰੇ ਕੋਲ ਬਿਹਤਰੀਨ ਆਪਸ਼ਨ ਹੈ, ਨੌਕਰੀ ਤੋਂ ਵੀ ਚੰਗੀ। ਭਿਖਾਰੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਪੁੱਛਿਆ ਕਿ ਕੀ ਕਰਨਾ ਹੈ? ਉਸ ਬਹੁਤ ਅਮੀਰ ਆਦਮੀ ਨੇ ਕਿਹਾ ਕਿ ਤੂੰ ਮੇਰਾ ਬਿਜ਼ਨਸ ਪਾਰਟਨਰ ਬਣ ਜਾ, ਤੇਰੀ ਜ਼ਿੰਦਗੀ ਸੰਵਰ ਜਾਵੇਗੀ। ਭਿਖਾਰੀ ਉਸਦੇ ਪੈਰਾਂ ਵਿੱਚ ਗਿਰ ਗਿਆ, ਕਹਿਣ ਲੱਗਾ, ਪ੍ਰਭੂ, ਕੀ ਗੱਲ ਕਰਦੇ ਹੋ? ਤੁਸੀਂ ਤਾਂ ਪ੍ਰਭੂ ਦੇ ਭੇਜੇ ਹੋਏ ਦੂਤ ਮੈਨੂੰ ਲੱਗਦੇ ਹੋ। ਮੇਰੇ ਲਈ ਤਾਂ ਤੁਸੀਂ ਹੀ ਭਗਵਾਨ ਹੋ। ਇਹ ਦੱਸੋ ਕਰਨਾ ਕੀ ਹੈ? ਉਸ ਅਮੀਰ ਆਦਮੀ ਨੇ ਕਿਹਾ, ਸੁਣੋ, ਮੇਰਾ ਇੱਕ ਚੌਲਾਂ ਦਾ ਪਲਾਟ ਹੈ। ਤੂੰ ਉੱਥੋਂ ਚੌਲ ਲਿਆ ਕੇ ਇੱਥੇ ਬਾਜ਼ਾਰ ਵਿੱਚ ਵੇਚਣੇ ਹਨ। ਜੋ ਮੁਨਾਫਾ ਹੋਵੇਗਾ ਆਪਸ ਵਿੱਚ ਵੰਡ ਲਵਾਂਗੇ। ਤਾਂ ਭਿਖਾਰੀ ਨੇ ਕਿਹਾ, ਤੁਸੀਂ ਮੈਨੂੰ ਮੌਕਾ ਦੇ ਰਹੇ ਹੋ, ਮਤਲਬ ਮੈਨੂੰ ਕਿੰਨਾ ਪਰਸੈਂਟ ਮਿਲੇਗਾ? ਵੀਹ ਪਰਸੈਂਟ, ਅੱਸੀ ਤੁਸੀਂ ਰੱਖੋਗੇ ਜਾਂ ਤੁਸੀਂ ਨੱਬੇ ਰੱਖੋਗੇ, ਮੈਨੂੰ ਦੱਸ ਦੇਵੋਗੇ? ਉਸ ਬਹੁਤ ਅਮੀਰ ਆਦਮੀ ਨੇ ਉਸ ਭਿਖਾਰੀ ਦੇ ਸਿਰ ਉੱਤੇ ਹੱਥ ਫੇਰਦੇ ਹੋਏ ਕਿਹਾ, ਚਿੰਤਾ ਨਾ ਕਰ, ਤੂੰ ਮੈਨੂੰ ਸਿਰਫ ਦਸ ਪਰਸੈਂਟ ਦੇਣਾ, ਬਾਕੀ ਦਾ ਨੱਬੇ ਪਰਸੈਂਟ ਮੁਨਾਫਾ ਤੂੰ ਰੱਖ ਲੈਣਾ, ਮੈਨੂੰ ਨਹੀਂ ਚਾਹੀਦਾ। ਬਸ ਮੈਂ ਤੈਨੂੰ ਮੌਕਾ ਦੇਣਾ ਚਾਹੁੰਦਾ ਹਾਂ। ਭਿਖਾਰੀ ਫਿਰ ਤੋਂ ਪੈਰਾਂ ਵਿੱਚ ਪੈ ਗਿਆ, ਕਹਿਣ ਲੱਗਾ, ਤੁਸੀਂ ਸੱਚ ਵਿੱਚ ਉੱਪਰ ਵਾਲੇ ਦੇ ਭੇਜੇ ਹੋਏ ਦੂਤ ਹੋ, ਕਿਉਂਕਿ ਤੁਸੀਂ ਮੇਰੇ ਉੱਪਰ ਇੰਨਾ ਵੱਡਾ ਉਪਕਾਰ ਕਰ ਰਹੇ ਹੋ। ਗੱਲ ਪੱਕੀ ਰਹੀ, ਇੱਕ ਮਹੀਨੇ ਬਾਅਦ ਮੈਂ ਤੁਹਾਨੂੰ ਤੁਹਾਡਾ ਦਸ ਪਰਸੈਂਟ ਦੇਵਾਂਗਾ। ਬਹੁਤ ਮਿਹਨਤ ਕਰਾਂਗਾ। ਤੁਸੀਂ ਮੈਨੂੰ ਮੌਕਾ ਦਿੱਤਾ, ਤੁਹਾਡਾ ਧੰਨਵਾਦ। ਅਗਲੇ ਦਿਨ ਤੋਂ ਚੌਲਾਂ ਦੇ ਪਲਾਟ 'ਚੋਂ ਚੌਲ ਲਿਆ ਕੇ ਵੇਚਣੇ ਸ਼ੁਰੂ ਕੀਤੇ। ਪੂਰੇ ਦਿਨ ਰਾਤ ਇੱਕ ਕਰ ਦਿੱਤੇ, ਬਹੁਤ ਜ਼ਿਆਦਾ ਮਿਹਨਤ ਕੀਤੀ, ਇਮਾਨਦਾਰੀ ਨਾਲ ਕੰਮ ਕੀਤਾ ਅਤੇ ਜਦੋਂ ਮਹੀਨਾ ਖਤਮ ਹੋਣ ਲਈ ਆਇਆ ਤਾਂ ਸੱਚ ਵਿੱਚ ਹੀ ਉਸ ਨੂੰ ਬਹੁਤ ਸਾਰਾ ਮੁਨਾਫਾ ਹੋਇਆ। ਪਰ ਜਿਵੇਂ ਹੀ ਉਹ ਪਰਸੈਂਟੇਜ ਵੰਡਣ ਵਾਲੀ ਗੱਲ ਆ ਰਹੀ ਸੀ, ਮੁਨਾਫਾ ਵੰਡਣ ਦੀ ਤਾਰੀਖ ਨੇੜੇ ਆ ਰਹੀ ਸੀ, ਤਾਂ ਉਸ ਨੂੰ ਲੱਗਿਆ ਦਸ ਪਰਸੈਂਟ ਮੈਂ ਕਿਉਂ ਦੇਵਾਂ? ਮਿਹਨਤ ਮੈਂ ਕੀਤੀ ਹੈ, ਇਸਨੇ ਕੀਤਾ ਹੀ ਕੀ ਹੈ? ਇਸਨੇ ਤਾਂ ਮੈਨੂੰ ਸਿਰਫ ਮੌਕਾ ਦਿੱਤਾ ਹੈ। ਇਸ ਗੱਲ ਦਾ ਇਸ ਨੂੰ ਦਸ ਪਰਸੈਂਟ ਦੇਵਾਂ, ਇਹ ਵੀ ਬਹੁਤ ਜ਼ਿਆਦਾ ਲੱਗ ਰਿਹਾ ਹੈ। ਅਤੇ ਜਿਵੇਂ ਹੀ ਉਹ ਦਿਨ ਆਇਆ ਜਿਸ ਦਿਨ ਪਰਸੈਂਟੇਜ ਵੰਡਣੀ ਸੀ, ਉਹ ਬਹੁਤ ਅਮੀਰ ਆਦਮੀ ਆਇਆ। ਉਸਨੇ ਕਿਹਾ, ਲਿਆਓ ਮੇਰਾ ਦਸ ਪਰਸੈਂਟ। ਤਾਂ ਜੋ ਭਿਖਾਰੀ ਸੀ, ਜੋ ਹੁਣ ਬਿਜ਼ਨਸ ਪਾਰਟਨਰ ਬਣ ਚੁੱਕਿਆ ਸੀ, ਉਹ ਕਹਿਣ ਲੱਗਿਆ, ਬਹੁਤ ਘਾਟਾ ਹੋ ਗਿਆ। ਬਹੁਤ ਅਜੀਬ ਜਿਹੀ ਸ਼ਕਲ ਬਣਾਈ ਬਹਾਨੇ ਬਣਾਉਣ ਲੱਗਾ ਕਿ ਮੇਰੇ ਕੋਲ ਅਜੇ ਪੈਸੇ ਨਹੀਂ ਹਨ, ਅਗਲੇ ਮਹੀਨੇ ਦੇਵਾਂਗਾ। ਉਸ ਅਮੀਰ ਆਦਮੀ ਨੇ ਕਿਹਾ, ਮੈਨੂੰ ਪਤਾ ਹੈ ਮੁਨਾਫਾ ਹੋਇਆ ਹੈ, ਤਾਂ ਫਿਰ ਮੇਰਾ ਹਿੱਸਾ ਦੇਣ ਤੋਂ ਕਤਰਾ ਕਿਉਂ ਰਿਹਾ ਹੈ? ਤਾਂ ਉਸ ਭਿਖਾਰੀ ਨੇ ਕਿਹਾ, ਤੂੰ ਕੀਤਾ ਹੀ ਕੀ ਹੈ, ਮੈਨੂੰ ਮੌਕਾ ਹੀ ਦਿੱਤਾ, ਹੋਰ ਕੀ ਕੀਤਾ? ਸਾਰੀ ਮਿਹਨਤ ਮੈਂ ਕੀਤੀ, ਇਮਾਨਦਾਰੀ ਨਾਲ ਕੰਮ ਕੀਤਾ, ਇਸ ਲਈ ਮੁਨਾਫਾ ਹੋਇਆ ਹੈ, ਨਹੀਂ ਤਾਂ ਮੁਨਾਫਾ ਥੋੜ੍ਹੀ ਹੋਣਾ ਸੀ ਤੈਨੂੰ। ਦਸ ਪਰਸੈਂਟ ਕਿਸ ਗੱਲ ਦਾ ਦੇਵਾਂ, ਬਹੁਤ ਜ਼ਿਆਦਾ ਹੈ। ਹੁਣ ਤੁਸੀਂ ਸੋਚੋ, ਜੇਕਰ ਤੁਸੀਂ ਉਹ ਅਮੀਰ ਆਦਮੀ ਹੁੰਦੇ ਤਾਂ ਤੁਹਾਡੇ ਨਾਲ ਕੋਈ ਅਜਿਹਾ ਕਰਦਾ ਤਾਂ ਤੁਹਾਨੂੰ ਕਿਵੇਂ ਦਾ ਲੱਗਦਾ? ਦਸ ਪਰਸੈਂਟ ਦਾ ਹੱਕ ਵੀ ਜੇ ਤੁਹਾਨੂੰ ਕੋਈ ਨਾ ਚੁਕਾਉਂਦਾ ਤਾਂ ਤੁਹਾਨੂੰ ਕਿਵੇਂ ਦਾ ਲੱਗਦਾ? ਬਹੁਤ ਅਮੀਰ ਆਦਮੀ ਉਹ ਉੱਪਰ ਵਾਲਾ ਹੈ ਜਿਸ ਨੇ ਸਾਨੂੰ ਇਹ ਜੀਵਨ ਦਿੱਤਾ ਹੈ, ਅਵਸਰ ਦਿੱਤਾ, ਇਹ ਜ਼ਿੰਦਗੀ ਦਿੱਤੀ, ਸਾਨੂੰ ਮੌਕਾ ਦਿੱਤਾ ਇਸ ਦੁਨੀਆ ਵਿੱਚ ਆਉਣ ਦਾ, ਅਤੇ ਅਸੀਂ ਚੌਵੀ ਘੰਟਿਆਂ ਵਿੱਚੋਂ ਦਸ ਪਰਸੈਂਟ ਸਮਾਂ ਵੀ ਉਸ ਨੂੰ ਨਹੀਂ ਦੇ ਸਕਦੇ, ਕਿਉਂਕਿ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਕੀਤਾ ਹੀ ਕੀ ਹੈ, ਬਸ ਸਾਨੂੰ ਭੇਜਿਆ ਹੀ ਹੈ ਇੱਥੇ, ਬਾਕੀ ਸਾਰੀ ਜ਼ਿੰਦਗੀ ਅਸੀਂ ਜੀ ਰਹੇ ਹਾਂ। ਤੁਹਾਡੀ ਸੈਲਰੀ ਦਾ ਜੇਕਰ ਦਸ ਪਰਸੈਂਟ ਵੀ ਤੁਸੀਂ ਦਾਨ ਦੇਣਾ ਸ਼ੁਰੂ ਕਰ ਦੇਵੋ ਹਰ ਮਹੀਨੇ, ਭਾਵੇਂ ਪੰਜ ਪਰਸੈਂਟ ਹੀ ਸ਼ੁਰੂ ਕਰ ਦੇਵੋ ਅਤੇ ਦਿਨ ਦੇ ਚੌਵੀ ਘੰਟਿਆਂ ਵਿੱਚੋਂ ਪੰਜ ਪਰਸੈਂਟ ਉੱਪਰ ਵਾਲੇ ਨੂੰ ਦੇਣਾ ਸ਼ੁਰੂ ਕਰ ਦੇਵੋ, ਉਹਨਾਂ ਦੀ ਭਗਤੀ ਵਿੱਚ ਸਮਾਂ ਲਗਾਉਣਾ ਸ਼ੁਰੂ ਕਰ ਦੇਵੋ, ਤਾਂ ਜ਼ਿੰਦਗੀ ਸਵਰ ਜਾਵੇਗੀ। ਇਹ ਛੋਟੀ ਜਿਹੀ ਕਹਾਣੀ ਬਸ ਇਹੀ ਸਾਰ ਸਮਝਾਉਂਦੀ ਹੈ ਕਿ ਜਿਸ ਨੇ ਤੁਹਾਨੂੰ ਜੀਵਨ ਦਿੱਤਾ ਹੈ, ਇਹ ਜ਼ਿੰਦਗੀ ਦਿੱਤੀ ਹੈ, ਉਸ ਦੇ ਦਸ ਪਰਸੈਂਟ ਦਾ ਹੱਕ ਤਾਂ ਅਦਾ ਕਰੋ। ਧੰਨਵਾਦ।